ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕੀਤਾ ਜਾਂਦਾ ਤੁਹਾਡੇ ਜੋ ਆਪਣੇ YouTube channel K T knowledge ਤੇ। ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ ਗਿਆਰ੍ਹਵੀਂ ਦੇ ਲਈ ਵਿਸ਼ਾ ਪੰਜਾਬੀ ਲਾਜ਼ਮੀ ਦਾ ਪੇਪਰ। ਸਮਾਂ ਆਪਣੇ ਕੋਲ ਤਿੰਨ ਘੰਟੇ ਅਤੇ ਕੁੱਲ ਅੰਕ ਅੱਸੀ ਨੇ। ਸਭ ਤੋਂ ਪਹਿਲਾਂ ਸੁੰਦਰ ਲਿਖਾਈ ਕਰਨੀ, ਉਸ ਤੋਂ ਬਾਅਦ 'ਚੋਂ ਆਊਗਾ ਵਸਤੂਨਿਸ਼ਠ ਪ੍ਰਸ਼ਨ। ਜਿਵੇਂ ਪਹਿਲੇ ਵਸਤੂਨਿਸ਼ਠ ਪ੍ਰਸ਼ਨ ਨੇਗੇ, ਮੈਂ ਹੇਠ ਲਿਖੇ ਪ੍ਰਸ਼ਨਾਂ ਦੇ ਇੱਕ ਜਾਂ ਦੋ ਸ਼ਬਦਾਂ ਵਿੱਚ ਉੱਤਰ ਲਿਖੋ। ਜੇਕਰ ਕਿਸੇ ਨੂੰ ਸੋਲਿਊਸ਼ਨ ਪੀਡੀਐਫ ਚਾਹੀਦੀ ਹੈ ਤਾਂ ਉਹ WhatsApp channel ਤੇ ਜੁਆਇਨ ਹੋ ਸਕਦਾ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਹੈਗਾ। ਸੋ ਉੱਥੇ ਹਰੇਕ ਕੁਐਸਚਨ ਪੇਪਰ ਦੀ ਸੋਲਿਊਸ਼ਨ ਤੇ ਕੁਐਸਚਨ ਪੇਪਰ ਦੋਨਾਂ ਦੀ ਪੀਡੀਐਫ ਪ੍ਰੋਵਾਈਡ ਕੀਤੀ ਹੋਈ ਹੈਗੀ, ਤਾਂ ਕਮੈਂਟ 'ਚ ਜ਼ਰੂਰ ਲਿਖ ਦੇਣਾ। ਬਾਕੀ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਪੂਰਾ ਪੇਪਰ ਆਪਾਂ ਇਸ ਵਿੱਚ ਸੋਲਵ ਕਰਵਾ ਦਾਂਗੇ, ਸੋ ਚੰਗੀ ਤਰ੍ਹਾਂ ਵੀਡੀਓ ਨੂੰ ਐਂਡ ਤੱਕ ਦੇਖਣਾ। ਜਿਵੇਂ ਸਭ ਤੋਂ ਪਹਿਲਾਂ ਚੜ੍ਹ ਚੁਫੇਰੇ ਸੁੱਤਿਆ ਸੁਹਾਗ ਦਾ ਸੰਬੋਧਨ ਕਿਸ ਨੂੰ ਹੈ? ਧੀ ਦਾ ਬਾਬਲ ਨੂੰ ਹੈ। ਸੋ ਬਾਬਲ ਨੂੰ ਤੇ ਉਸਦੇ ਪਰਿਵਾਰ ਨੂੰ। ਤੇ ਦੂਜਾ ਗਾ, ਮੱਥੇ ਤੇ ਚਮਕਣ ਵਾਲੀ ਪੌੜੀ ਵਿੱਚ ਸਿਹਰਾ ਕਿਸ ਦੇ ਸਿਰ ਤੇ ਸਜਾਇਆ ਜਾਂਦਾ? ਲਾੜੇ ਦੇ। ਸੋ ਆ ਲਾੜੇ ਦੇ। ਤੇ ਨੈਕਸਟ ਆਊ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ, ਬੁਝਾਰਤ ਬੁੱਝੋ ਸੂਈ। ਸੋ ਸੂਈ ਆਊ ਇਸ ਦਾ ਆਨਸਰ। ਅਡਲਟ ਸ਼ਬਦ ਦਾ ਪੰਜਾਬੀ ਰੂਪ ਬਾਲਗ। ਸੋ ਇਸ ਦਾ ਆਊ ਚੌਥੇ ਦਾ ਬਾਲਗ। ਤੇ ਪੰਜਵਾਂ, It's better to have a joint account in the bank. Joint ਖਾਤਾ ਖੋਲ੍ਹਣਾ ਬਿਹਤਰ ਹੁੰਦਾ ਗਾ। ਸੋ ਇਹ ਬੁੱਕ ਤੇ ਵੀ ਦਿੱਤੇ ਹੋਏ ਨੇ ਪੰਜਾਬੀ ਰੂਪ ਚ ਅਨੁਵਾਦ। ਤੇ ਦੂਜਾ ਕਰਦੇ ਹੁਣ ਆਪਾਂ, ਹੇਠ ਲਿਖੇ ਪ੍ਰਸ਼ਨਾਂ ਦੀਆਂ ਖਾਲੀ ਥਾਵਾਂ ਭਰੋ। ਜਿਵੇਂ ਅਰਜੈਂਟ ਦਾ ਪੰਜਾਬੀ ਰੂਪ ਆ ਗਿਆ ਸ਼ਬਦ ਦਾ ਜ਼ਰੂਰੀ। ਤੇ ਦੂਜਾ, ਹਰਨਾਕਸ਼ ਤਪੱਸਿਆ ਕਰਨ ਲਈ ਡੈਸ਼ ਪਰਬਤ ਤੇ ਗਿਆ, ਹਿਮਾਲਿਆ ਤੇ। ਊਠ ਦੇ ਮੂੰਹ ਵਿੱਚ ਡੈਸ਼ ਦਿੱਤਾ, ਊਠ ਦੇ ਮੂੰਹ ਵਿੱਚ ਜੀਰਾ ਦਿੱਤਾ। ਸੋ ਇੱਥੇ ਪੂਰੀ ਲਿਖੀ ਨਹੀਂ ਹੋਈ। ਮੀਰਜ਼ਾਦਾ ਡੈਸ਼ ਕਥਾ ਦਾ ਪਾਤਰ ਹੈ, ਪਰੀ ਕਥਾ ਦਾ। ਤੇ ਨੈਕਸਟ ਆਊ ਫਿਫਥ, ਸਾਬੇ ਭਾਦੇ ਬਹੁਤ ਚਲਤ ਪੋਹ ਮਾਘ ਕੱਤ। ਸੋ ਬਾਕੀ ਇਹ ਕਮੈਂਟ 'ਚ ਆਨਸਰ ਜ਼ਰੂਰ ਦੱਸਣਾ ਇਹਦਾ ਹਾਂ ਇਹਦਾ। ਸੋ ਨੈਕਸਟ ਕਰਦੇ ਹਾਂ ਹੁਣ ਆਪਾਂ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਸਹੀ ਜਾਂ ਗਲਤ ਦੀ ਚੋਣ ਕਰੋ। ਊੜਾ ਸਭ ਤੋਂ ਪਹਿਲਾਂ, ਵਿਆਹ ਸਮੇਂ ਕੁੜੀ ਦੇ ਘਰ ਗਾਏ ਵਾਣੇ ਜਾਣ ਵਾਲੇ ਗੀਤਾਂ ਨੂੰ ਘੋੜੀਆਂ ਕਿਹਾ ਜਾਂਦਾ, ਸਹੀ ਜਾਂ ਗਲਤ? ਸੋ ਗਲਤ ਆਊਗਾ। ਦੂਜਾ ਆੜਾ, ਕੁੜੀ ਦੇ ਘਰ ਸੁਹਾਗ ਗਾਇਆ ਜਾਂਦਾ। ਹਰੀਏ ਨੀ ਮਾਲਣ ਹਰੀਏ ਨੀ ਭੈਣੇ ਸੁਹਾਗ ਗੀਤ ਹੈ, ਸਹੀ। ਅਕਾਊਂਟ ਦਾ ਪੰਜਾਬੀ ਅਨੁਵਾਦ ਲੇਖਾ ਜਾਂ ਹਿਸਾਬ ਹੈ, ਸਹੀ। ਹਰਨਾਕਸ਼ ਦੀ ਭੈਣ ਦਾ ਨਾਂ ਹੋਲਿਕਾ ਸੀ, ਸਹੀ। ਤੇ ਨੈਕਸਟ ਹੈ ਹਾਂ, ਸਬਜ਼ ਪਰੀ ਕਹਾਣੀ ਵਿੱਚ ਰਾਜੇ ਦੇ ਤਿੰਨ ਪੁੱਤਰ ਸਨ ਤੇ ਤੀਜੇ ਦਾ ਨਾਂ ਸੀ ਮੀਰਜ਼ਾਦਾ, ਸਹੀ।
ਸੋ ਇਹ ਨੇਗੇ ਪੰਜ ਸਹੀ ਐਂਡ ਗਲਤ। ਤੇ ਨੈਕਸਟ ਹੈ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਵਿਆਹ ਸਮੇਂ ਮੁੰਡੇ ਦੇ ਘਰ ਗਾਏ ਜਾਣ ਵਾਲੇ ਗੀਤਾਂ ਨੂੰ ਕੀ ਕਿਹਾ ਜਾਂਦਾ? ਘੋੜੀਆਂ। ਪ੍ਰਹਿਲਾਦ ਭਗਤ ਲੋਕ ਕਥਾ ਦੀ ਵੰਨਗੀ ਹੈ? ਮਿੱਥ ਕਥਾ ਦੀ। ਇਸ਼ਤਿਹਾਰ ਲਈ ਸਭ ਤੋਂ ਵਧੇਰੇ ਜ਼ਰੂਰੀ ਆ ਸੰਖੇਪ ਅਤੇ ਮੁਕੰਮਲ ਜਾਣਕਾਰੀ। ਦੂਜਾ, ਨੀਲ ਕਮਲ ਕਥਾ ਦਾ ਮੁੱਖ ਪਾਤਰ ਹੈ ਸੁਦਾਗਰ। ਐਡਵਾਂਸ ਤੋਂ ਭਾਵ ਹੈ ਬਕਾਇਆ। ਤੇ ਨੈਕਸਟ, ਕਿਸੇ ਦੇ ਪ੍ਰਸ਼ਨਾਂ ਦੇ ਉੱਤਰ ਦਿਓ, ਜਿਵੇਂ ਚੜ੍ਹ ਚੁਬਾਰੇ ਸੁੱਤੇ ਸੁਹਾਗ ਵਿੱਚ ਧੀ ਕੀ ਕਹਿੰਦੀ ਹੈ ਤੇ ਕਿਉਂ? ਨਿੱਕੀ ਜਿਹੀ ਸੂਈ ਬਟਵਾਂ ਧਾਗਾ ਸੁਹਾਗ ਵਿੱਚ ਕਸੀਦਾ ਕੌਣ ਕੱਢ ਰਹੀ ਹੈ? ਸਿੱਠਣੀਆਂ ਵਿੱਚ ਮਜ਼ਾਕ ਦਾ ਪਾਤਰ ਕੌਣ ਬਣਦਾ ਹੈ? ਸਤਿਗੁਰੂ ਕਾਜ ਸਵਾਰਿਆ ਏ ਘੋੜੀ ਵਿੱਚ ਭਾਬੀਆਂ ਕਿਸ ਨੂੰ ਘੋੜੀ ਚੜ੍ਹਾਉਂਦੀਆਂ ਹਨ? ਸੋ ਇਹ ਕੁਐਸਚਨ ਦਾ ਆਪਾਂ ਥੋੜ੍ਹੇ ਜਿਹੇ ਆਨਸਰ ਕਰ ਦਿੰਦੇ ਹਾਂ ਇੱਕ ਇੱਕ ਦੋ ਲਾਈਨਾਂ 'ਚ, ਬਾਕੀ ਚਾਰ ਲਾਈਨਾਂ 'ਚ ਕੋਈ ਕਰਨੇ ਨੇ ਤੁਸੀਂ। ਜਿਵੇਂ ਧੀ ਆਪਣੀ ਮਾਂ ਨੂੰ ਆਵਾਜ਼ ਦਿੰਦੀ ਹੈ ਕਿ ਉਸਦਾ ਮਨ ਮਾਂ ਨਾਲ ਅਨੁਭਵ ਜੋੜ ਹੈ। ਕਸੀਦਾ ਧੀ ਕੱਢ ਰਹੀ ਹੈ ਜੋ ਆਪਣੀ ਸੁਹਾਗ ਲਈ ਖੁਸ਼ੀ ਪ੍ਰਗਟ ਕਰ ਰਹੀ ਹੈ। ਸਿੱਠਣੀਆਂ ਵਿੱਚ ਮਜ਼ਾਕ ਦਾ ਪਾਤਰ ਮੁੰਡੇ ਦੇ ਲਾੜੇ ਦੇ ਰਿ ਦੋਸਤ ਅਤੇ ਰਿਸ਼ਤੇਦਾਰ ਬਣਦੇ ਹਨ। ਭਾਬੀਆਂ ਲਾੜੇ ਨੂੰ ਘੋੜੀ ਚੜ੍ਹਾਉਂਦੀਆਂ ਹਨ ਜਦ ਉਹ ਵਿਆਹ ਲਈ ਤਿਆਰ ਹੁੰਦਾ ਹੈ। ਸੋ ਇਹ ਆਨਸਰ ਨੇਗੇ, ਇੱਕ ਇੱਕ ਲਾਈਨਾਂ 'ਚ ਹੀ ਕਰਾ ਤੇ ਆਪਾਂ। ਤੇ ਨੈਕਸਟ ਫੋਰਥ, ਕਿਸੇ ਇੱਕ ਕਥਾ ਦਾ ਸਾਰ ਆਪਣੇ ਸ਼ਬਦਾਂ ਵਿੱਚ ਲਿਖੋ। ਸੋ ਇਹ ਆਪਾਂ ਲਾਸਟ 'ਤੇ ਕਰਾਂਗੇ। ਫਿਰ ਆ ਜਾਂਦੀ ਹੈ ਅਰਜ਼ੀ, ਐਪਲੀਕੇਸ਼ਨ। ਸੜਕ ਦੁਰਘਟਨਾ ਬਾਰੇ ਜਾਂ ਅਸ਼ਲੀਲ ਗੀਤਾਂ ਦੀ ਸਮੱਸਿਆ ਬਾਰੇ ਅਖਬਾਰ ਦੇ ਸੰਪਾਦਕ ਨੂੰ ਪੱਤਰ। ਸੋ ਦੋ ਨੰਬਰ ਹੈਡਿੰਗ ਦੇ, ਤਿੰਨ ਨੰਬਰ ਵਿੱਚ ਡਿਸਕ੍ਰਿਪਸ਼ਨ। ਸੋ ਸਭ ਤੋਂ ਪਹਿਲਾਂ ਸੰਪਾਦਕ ਨੂੰ ਪੱਤਰ। ਸੰਪਾਦਕ ਦੈਨਿਕ ਪੰਜਾਬ ਟਾਈਮਜ਼ ਦੇ ਵਿਸ਼ਾ ਸੜਕ ਦੁਰਘਟਨਾ ਅਤੇ ਅਸ਼ਲੀਲ ਗੀਤਾਂ ਦੀ ਸਮੱਸਿਆ ਬਾਰੇ। ਸੋ ਇਹ ਤੁਹਾਡੀ ਬੁੱਕ 'ਤੇ ਵੀ ਮਿਲ ਜੂ ਐਪਲੀਕੇਸ਼ਨ, ਜਿਸ ਤੋਂ ਕਰਨੀ, ਜੇ ਇਸ ਤੋਂ ਕਰਨੀ ਹੈ ਤਾਂ ਇਸ ਤੋਂ ਵੀ ਕਰ ਸਕਦੇ ਹੋ। ਸਰ ਸੜਕ ਦੁਰਘਟਨਾ ਦਿਨ ਪਰ ਦਿਨ ਵੱਧ ਰਹੀਆਂ ਹਨ। ਇਸ ਦੇ ਪਿੱਛੇ ਕਾਰਨ ਤੇਜ਼ ਰਫ਼ਤਾਰ, ਨਸ਼ੇ ਕਰ ਨਸ਼ਾ ਕਰਕੇ ਗੱਡੀ ਚਲਾਉਣਾ ਅਤੇ ਯਾਤਰਾ ਨਿਯਮਾਂ ਦੀ ਅਣਗਹਿਲੀ ਹਨ। ਇਸ ਦੇ ਨਾਲ ਨਾਲ ਅਸ਼ਲੀਲ ਗੀਤ ਸਾਡੀ ਯੁਵਾ ਪੀੜ੍ਹੀ ਨੂੰ ਗਲਤ ਰਸਤੇ ਲੈ ਜਾ ਰਹੇ ਹਨ। ਆਪਣੇ ਅਖਬਾਰ ਲਈ ਲੋਕਾਂ ਨੂੰ ਸੂਚਿਤ ਕਰਨ ਅਤੇ ਇਸ ਸਮੱਸਿਆ ਦੇ ਖਿਲਾਫ ਜਾਗਰੂਕਤਾ ਫੈਲਾਉਣ ਦੀ ਅਰਜ਼ ਹੈ। ਧੰਨਵਾਦ, ਤੁਹਾਡਾ ਨਾਮ। ਸੋ ਬਹੁਤ ਹੀ ਜ਼ਿਆਦਾ ਛੋਟੀ ਐਪਲੀਕੇਸ਼ਨ ਹੈਗੀ। ਅਤੇ ਦੂਜਾ ਬੇ ਸੋ ਇੱਕ ਐਪਲੀਕੇਸ਼ਨ ਹੀ ਕਰਵਾਈ ਹੈਗੀ। ਅੱਗੇ ਆਊਗਾ ਬੇਦਖਲੀ ਨੋਟਿਸ ਲਈ ਇਸ਼ਤਿਹਾਰ ਜਾਂ ਵਿਆਹ ਲਈ ਸੱਦਾ ਪੱਤਰ। ਛੇਵੇਂ ਦਾ ਆਪਾਂ ਕਰਦੇ ਹਾਂ ਪਹਿਲਾਂ ਬੇਦਖਲੀ ਨੋਟਿਸ ਲਈ ਇਸ਼ਤਿਹਾਰ। ਇਹ ਵੀ ਬੁੱਕ 'ਤੇ ਦਿੱਤੇ ਹੋਏ ਨੇ। ਪ੍ਰਾਪਰਟੀ ਨੰਬਰ ਇੱਕ ਸੌ ਤੇਈ, ਗਲੀ ਨੰਬਰ ਚਾਰ, ਸ਼ਹਿਰ ਲੁਧਿਆਣਾ ਦੀ ਮਾਲਕੀ ਹੱਕੀ ਤੌਰ 'ਤੇ ਮੇਰੇ ਨਾਮ 'ਤੇ ਹੈ, ਇਸ ਨੂੰ ਪੰਦਰਾਂ ਦਿਨਾਂ ਦੇ ਅੰਦਰ ਖਾਲੀ ਕੀਤਾ ਜਾਵੇ। ਸੋ ਇਹ ਬੁੱਕ ਤੋਂ ਤੁਸੀਂ ਦੇਖ ਲੈਣਾ ਕਿਵੇਂ ਕਰ ਦਿੱਤਾ ਹੋਏਗਾ, ਉਸ ਤੋਂ ਕਰ ਸਕਦੇ ਹੋ ਇਹ ਤੁਸੀਂ। ਜਾਂ ਵਿਆਹ ਲਈ ਸੱਦਾ ਪੱਤਰ, ਸਹਿ ਜੋੜਿਆਂ ਵੱਲੋਂ ਸੱਦਾ, ਸਾਡੇ ਪੁੱਤਰ ਅਮਨਦੀਪ ਸਿੰਘ ਦਾ ਵਿਆਹ ਕਰਨਦੀਪ ਸਿੰਘ ਨਾਲ ਬਾਈ ਪੱਚੀ ਦਸੰਬਰ ਦੋ ਹਜ਼ਾਰ ਚੌਵੀ ਦੀ ਜਗ੍ਹਾ ਚੌਵੀ ਵੀ ਲਿਖ ਸਕਦੇ ਹੋ ਜਾਂ ਪੱਚੀ ਵੀ ਲਿਖ ਦਿਓ, ਕੋਈ ਚੱਕਰ ਨਹੀਂ ਇਸਦਾ। ਨੂੰ ਗੁਰਦੁਆਰਾ ਸਾਹਿਬ ਵਿਖੇ ਹੈ। ਤੁਸੀਂ ਸਾਡੇ ਸਨਮਾਨੀ ਮਹਿਮਾਨ ਹੋ, ਕਿਰਪਾ ਕਰਕੇ ਸਾਡੇ ਖੁਸ਼ੀ ਦੇ ਮੌਕੇ ਨੂੰ ਚਾਰ ਚੰਨ ਲਗਾਓ। ਸੋ ਇਹ ਦੋਨੇ ਬੁੱਕ ਤੋਂ ਹੀ ਕਰ ਲੈਣਾ, ਇੱਥੇ ਤਾਂ ਕੁਛ ਜ਼ਿਆਦਾ ਸਿੰਪਲ ਲਿਖਿਆ ਹੋਇਆ ਹੈਗਾ। ਕਿਸੇ ਇੱਕ ਵਿਸ਼ੇ ਉੱਤੇ ਡੇਢ ਸੌ ਸ਼ਬਦਾਂ ਵਿੱਚ ਪੈਰਾ ਰਚਨਾ ਕਰੋ। ਘਰ ਤੇ ਰੁੱਖ ਜਾਂ ਹਸਪਤਾਲ ਜਾਂ ਸਰਚ ਕਰਨਾ। ਸੋ ਇੱਥੇ ਘਰ ਤੇ ਰੁੱਖ ਦਿੱਤਾ ਹੋਇਆ। ਘਰ ਸਾਡੇ ਜੀਵਨ ਦਾ ਅਹਿਮ ਹਿੱਸਾ, ਜਿੱਥੇ ਅਸੀਂ ਸੁੱਖ ਚੈਨ ਨਾਲ ਰਹਿੰਦੇ ਹਾਂ। ਰੁੱਖ ਇਸ ਦੀ ਖੂਬਸੂਰਤੀ ਨੂੰ ਵਧਾਉਂਦੇ ਹਨ। ਰੁੱਖ ਸਿਰਫ ਹਵਾ ਪੁਰਾਣੀ ਨਹੀਂ ਕਰਦੇ, ਸਗੋਂ ਘਰ ਦੇ ਆਲੇ ਦੁਆਲੇ ਸਰਦ ਠੰਡ ਪੈਦਾ ਕਰਦੇ ਹਨ। ਇਸ ਲਈ ਹਰੇ ਭਰੇ ਰੁੱਖ ਲਗਾਉਣਾ ਸਾਡੇ ਘਰਾਂ ਲਈ ਜ਼ਰੂਰੀ ਹੈ। ਸੋ ਇਹ ਵੀ ਹੋ ਗਿਆ। ਤੇ ਨੈਕਸਟ ਰਹਿ ਗਿਆ ਕਿਸੇ ਤਿੰਨ ਮੁਹਾਵਰਿਆਂ ਨੂੰ ਇਸ ਤਰ੍ਹਾਂ ਵਾਕਾਂ ਵਿੱਚ ਵਰਤੋ ਕਿ ਉਹਨਾਂ ਦੇ ਅਰਥ ਸਪਸ਼ਟ ਹੋ ਜਾਣ। ਜਿਵੇਂ ਸਭ ਤੋਂ ਪਹਿਲਾਂ ਉਂਗਲਾਂ 'ਤੇ ਨਚਾਉਣਾ, ਦੂਜਾ ਅੱਖਾਂ ਉੱਤੇ ਬਿਠਾਉਣਾ, ਤੀਜਾ ਰੰਗ ਵਿੱਚ ਭੰਗ ਪਾਉਣਾ, ਚੌਥਾ ਬਾਤ ਪੁੱਛਣੀ ਤੇ ਪੰਜਵਾਂ ਰੁੱਤ ਖੋਲ੍ਹਣ ਲੱਗੇ। ਸੋ ਆਹ ਸੀ ਉਂਗਲ 'ਤੇ ਨਚਾਉਣਾ, ਮਾਂ ਬੱਚਿਆਂ ਨੂੰ ਉਂਗਲਾਂ 'ਤੇ ਨਚਾ ਰਹੀ ਸੀ। ਅੱਖਾਂ ਉੱਤੇ ਬਿਠਾਉਣਾ, ਸਾਡਾ ਮੁਹੱਲਾ ਉਸਤਾਦ ਜੀ ਨੂੰ ਅੱਖਾਂ ਉੱਤੇ ਬਿਠਾਉਂਦਾ ਹੈ। ਰੰਗ ਵਿੱਚ ਭੰਗ ਪਾਉਣਾ, ਖਿਡਾਰੀਆਂ ਨੇ ਰੰਗ ਵਿੱਚ ਭੰਗ ਪਾ ਕੇ ਮੈਚ ਦਾ ਮਜ਼ਾ ਖਰਾਬ ਕਰ ਦਿੱਤਾ। ਸੋ ਇਹ ਤੁਸੀਂ ਆਪਣੇ ਆਪ ਵੀ ਕਰ ਸਕਦੇ ਹੋ ਮੁਹਾਵਰਿਆਂ ਦੇ ਅਰਥ। ਤੇ ਹੁਣ ਆਪਾਂ ਮਿੱਥ ਕਥਾ ਪ੍ਰਹਿਲਾਦ ਭਗਤ ਦਾ ਸਾਰ ਕਰਦੇ ਹਾਂ। ਸੋ ਮਿੱਥ ਕਥਾ ਸਾਹਿਤ ਦਾ ਸਭ ਤੋਂ ਪਹਿਲਾਂ ਮੁੱਢਲਾ ਰੂਪ ਤੇ ਮਹੱਤਵਪੂਰਨ ਭਾਗ ਹੈ। ਮਿੱਥ ਕਥਾਵਾਂ ਉਸ ਵੇਲੇ ਦੇ ਮਨੁੱਖ ਦੀ ਸਮਝ ਨੂੰ ਪੇਸ਼ ਕਰਦੀਆਂ ਹਨ। ਪ੍ਰਹਿਲਾਦ ਮਿੱਥ ਕਥਾ ਦਾ ਪਾਤਰ ਹੈ, ਇੱਕ ਬਾਲਕ ਹੈ ਜੋ ਨੇਕੀ ਦਾ ਪ੍ਰਤੀਕ ਹੈ, ਇੱਕ ਹਰਨਾਕਸ਼ ਦਾ ਪੁੱਤਰ ਜੋ ਬੰਦੀ ਦਾ ਪ੍ਰਤੀਕ ਹੈ। ਬੈਕੁੰਠ ਜਾਂ ਸਵਰਗ ਵਿੱਚ ਹਰਨਾਕਸ਼ ਤੇ ਪ੍ਰਨਾਕਸ਼ ਦੋ ਭਰਾ ਰਹਿੰਦੇ ਸਨ। ਦੇਵਤਿਆਂ ਦੇ ਸ਼ਰਾਪ ਕਾਰਨ ਇਹਨਾਂ ਨੂੰ ਬੈਕੁੰਠ ਵਿੱਚੋਂ ਨਿਕਲਣਾ ਪਿਆ। ਪ੍ਰਨਾਕਸ਼ ਦੀ ਮੌਤ ਹੋ ਗਈ, ਹਰਨਾਕਸ਼ ਧਰਤੀ 'ਤੇ ਰਾਜ ਕਰਨ ਲੱਗ ਪਿਆ। ਪ੍ਰਨਾਕਸ਼ ਦੀ ਮੌਤ ਹੋ ਗਈ। ਉਸਦੇ ਉਸਨੇ ਮੌਤ 'ਤੇ ਕਾਬੂ ਪਾਉਣ ਲਈ ਹਿਮਾਲਿਆ ਪਰਬਤ 'ਤੇ ਜਾ ਕੇ ਬਹੁਤ ਤਪੱਸਿਆ ਕੀਤੀ। ਇਸ ਤਪੱਸਿਆ ਦੇ ਫਲਸਰੂਪ ਜਦੋਂ ਪਰਮਾਤਮਾ ਪ੍ਰਗਟ ਹੋਇਆ ਤਾਂ ਉਸਨੇ ਰੱਬ ਤੋਂ ਇਹ ਵਰ ਮੰਗੇ, ਨਾ ਮੈਂ ਦਿਨ ਨੂੰ ਮਰਾਂ ਨਾ ਰਾਤ ਨੂੰ, ਮੈਂ ਨਾ ਅੰਦਰ ਮਰਾਂ ਨਾ ਬਾਹਰ ਮਰਾਂ, ਨਾ ਮੈਂ ਨਾ ਧਰਤੀ 'ਤੇ ਮਰਾਂ ਨਾ ਆਕਾਸ਼ 'ਤੇ, ਮੈਂ ਨਾ ਬਿਮਾਰੀ ਨਾਲ ਮਰਾਂ ਨਾ ਹਥਿਆਰ ਨਾਲ, ਮੈਂ ਨਾ ਪਸ਼ੂਆਂ ਤੋਂ ਮਰਾਂ ਨਾ ਮਨੁੱਖ ਤੋਂ। ਪਰਮਾਤਮਾ ਨੇ ਇਹ ਵਰ ਦੇ ਦਿੱਤੇ। ਹਰਨਾਕਸ਼ ਬੇਖੌਫ ਹੋ ਕੇ ਰਾਜ ਕਰਨ ਲੱਗਾ। ਹੰਕਾਰ ਵਿੱਚ ਆ ਕੇ ਲੋਕਾਂ 'ਤੇ ਜ਼ੁਲਮ ਕਰਨ ਲੱਗਾ ਤੇ ਪਰਮਾਤਮਾ ਦੀ ਥਾਂ ਕਹਿੰਦਾ, ਮੇਰਾ ਨਾਮ ਜਪੋ।
ਹਰਨਾਕਸ਼ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਂ ਪ੍ਰਹਿਲਾਦ ਰੱਖਿਆ। ਜਦੋਂ ਉਸ ਨੂੰ ਪੜ੍ਹਨ ਲਈ ਪਾਠਸ਼ਾਲਾ ਭੇਜਿਆ ਤਾਂ ਪਾਧੇ ਨੇ ਹਰਨਾਕਸ਼ ਦਾ ਨਾਂ ਜਪਣ ਲਈ ਕਿਹਾ, ਪਰ ਪ੍ਰਹਿਲਾਦ ਪਰ ਪ੍ਰਹਿਲਾਦ ਪਰਮਾਤਮਾ ਨੂੰ ਹਰਨਾਕਸ਼ ਤੋਂ ਵੱਡਾ ਮੰਨਦਾ ਸੀ ਤੇ ਉਹ ਪਰਮਾਤਮਾ ਦਾ ਨਾਂ ਜਪਦਾ ਸੀ। ਪਾਧੇ ਨੇ ਹਰਨਾਕਸ਼ ਕੋਲ ਸ਼ਿਕਾਇਤ ਕੀਤੀ। ਹਰਨਾਕਸ਼ ਨੇ ਜਦੋਂ ਪ੍ਰਹਿਲਾਦ ਨੂੰ ਪੁੱਛਿਆ ਤਾਂ ਉਸਨੇ ਕਿਹਾ, ਪਰਮਾਤਮਾ ਇੱਕ ਸਰਬ ਸ਼ਕਤੀਮਾਨ ਹੈ, ਉਸਨੇ ਸਾਰੀ ਦੁਨੀਆ ਪੈਦਾ ਕੀਤੀ ਹੈ। ਹਰਨਾਕਸ਼ ਨੂੰ ਬਹੁਤ ਗੁੱਸਾ ਆਇਆ। ਪ੍ਰਹਿਲਾਦ ਨੂੰ ਉਸ ਦੀ ਮਾਂ ਨੇ ਸਮਝਾਇਆ ਤੇ ਪਿਤਾ ਦੀ ਸ਼ਕਤੀ ਤੇ ਬਰਾਂ ਸ਼ਕਤੀ ਤੇ ਵਰਾਂ ਬਾਰੇ ਦੱਸਿਆ। ਪ੍ਰਹਿਲਾਦ ਨੇ ਕਿਹਾ, ਸਭ ਤੋਂ ਸ਼ਕਤੀਸ਼ਾਲੀ ਪਰਮਾਤਮਾ ਹੈ, ਪਿਤਾ ਜੀ ਪਿਤਾ ਜੀ ਨੂੰ ਵੀ ਉਸਨੇ ਹੀ ਬਣਾਇਆ ਹੈ। ਹਰਨਾਕਸ਼ ਨੂੰ ਹੋਰ ਗੁੱਸਾ ਚੜ੍ਹ ਗਿਆ। ਉਸਨੇ ਜਲਾਦਾਂ ਨੂੰ ਸੱਦ ਕੇ ਪ੍ਰਹਿਲਾਦ ਨੂੰ ਸਮੁੰਦਰ ਵਿੱਚ ਡੋਬ ਕੇ ਮਾਰ ਦੇਣ ਦਾ ਹੁਕਮ ਦਿੱਤਾ। ਜਲਾਦਾਂ ਨੇ ਜਦੋਂ ਪ੍ਰਹਿਲਾਦ ਨੂੰ ਸਮੁੰਦਰ ਵਿੱਚ ਸੁੱਟਿਆ ਤਾਂ ਇੱਕ ਲਹਿਰ ਨੇ ਮੁੜ ਕਿਨਾਰੇ ਉੱਤੇ ਫੇਰ ਸੁੱਟ ਦਿੱਤਾ। ਜਲਾਦਾਂ ਨੇ ਸਾਰੀ ਗੱਲ ਆ ਕੇ ਹਰਨਾਕਸ਼ ਨੂੰ ਦੱਸੀ। ਫਿਰ ਹਰਨਾਕਸ਼ ਨੇ ਜਲਾਦਾਂ ਨੂੰ ਕਿਹਾ ਕਿ ਉਸ ਨੂੰ ਪਰਬਤ ਤੋਂ ਥੱਲੇ ਸੁੱਟ ਕੇ ਮਾਰ ਦੇਣ। ਪ੍ਰਹਿਲਾਦ ਫਿਰ ਬਚ ਗਿਆ ਕਿ ਉਹ ਪਰਬਤ ਤੋਂ ਸੰਘਣੇ ਰੁੱਖ 'ਤੇ ਡਿੱਗ ਪਿਆ। ਹਰਨਾਕਸ਼ ਨੇ ਫਿਰ ਪ੍ਰਹਿਲਾਦ ਹਾਥੀ ਅੱਗੇ ਸੁੱਟਿਆ, ਉਹ ਫਿਰ ਬਚ ਗਿਆ। ਹਰਨਾਕਸ਼ ਦੀ ਭੈਣ ਹੋਲਿਕਾ ਸੀ ਹੋਲਿਕਾ ਸੀ, ਜਿਸ ਨੂੰ ਅਗਨੀ ਦਾ ਵਰ ਪ੍ਰਾਪਤ ਸੀ ਕਿ ਉਸ ਨੂੰ ਅੱਗ ਨਹੀਂ ਸਾੜੇਗੀ। ਹਰਨਾਕਸ਼ ਦੇ ਕਹੇ ਮੁਤਾਬਿਕ ਉਹ ਪ੍ਰਹਿਲਾਦ ਨੂੰ ਗੋਦੀ ਵਿੱਚ ਲੈ ਕੇ ਅੱਗ ਵਿੱਚ ਬੈਠ ਗਈ ਤਾਂ ਕਿ ਪ੍ਰਹਿਲਾਦ ਮਰ ਜਾਵੇ, ਪਰ ਹੋਲਿਕਾ ਸੜ ਗਈ ਤੇ ਪ੍ਰਹਿਲਾਦ ਬਚ ਗਿਆ। ਹਰਨਾਕਸ਼ ਗੁੱਸੇ ਹਰਨਾਕਸ਼ ਗੁੱਸੇ ਵਿੱਚ ਆ ਪਾਗਲ ਹੋ ਗਿਆ। ਉਸ ਨੇ ਇੱਕ ਲੋਹੇ ਦੇ ਥੰਮ੍ਹ ਨੂੰ ਗਰਮ ਕਰਕੇ ਪ੍ਰਹਿਲਾਦ ਨੂੰ ਕਿਹਾ ਕਿ ਤੇਰਾ ਪਰਮਾਤਮਾ ਕਿੱਥੇ ਹੈ? ਪਰਮਾ ਪ੍ਰਹਿਲਾਦ ਨੇ ਕਿਹਾ, ਕਣ ਕਣ ਵਿੱਚ। ਤਾਂ ਹਰਨਾਕਸ਼ ਨੇ ਕਿਹਾ, ਜੇ ਪਰਮਾਤਮਾ ਇਸ ਥੰਮ੍ਹ ਵਿੱਚ ਹੈ ਤਾਂ ਇਸ ਨੂੰ ਜੱਫੀ ਪਾ ਲਵੇ। ਉਸ ਸਮੇਂ ਪ੍ਰਹਿਲਾਦ ਨੂੰ ਥੰਮ੍ਹ 'ਤੇ ਇੱਕ ਕੀੜੀ ਤੁਰਦੀ ਦਿਸੀ ਤੇ ਉਸਨੇ ਬੇਫ਼ਿਕਰ ਹੋ ਕੇ ਥੰਮ੍ਹ ਨੂੰ ਜੱਫੀ ਪਾ ਲਈ। ਹਰਨਾਕਸ਼ ਗੁੱਸੇ ਵਿੱਚ ਅੰਨ੍ਹਾ ਹੋ ਗਿਆ ਤੇ ਉਸਨੇ ਪ੍ਰਹਿਲਾਦ 'ਤੇ ਵਾਰ ਕੀਤਾ ਤੇ ਤਲਵਾਰ ਥੰਮ੍ਹ 'ਤੇ ਜਾ ਵੱਜੀ ਤੇ ਥੰਮ੍ਹ ਟੁੱਟ ਗਿਆ ਅਤੇ ਉਸ ਵਿੱਚੋਂ ਨਰਸਿੰਘ ਦੇ ਰੂਪ ਵਿੱਚ ਪਰਮਾਤਮਾ ਪ੍ਰਗਟ ਹੋਇਆ। ਪਰਮਾਤਮਾ ਦਾ ਇਹ ਰੂਪ ਅੱਧਾ ਮਨੁੱਖ ਤੇ ਅੱਧਾ ਸ਼ੇਰ ਸੀ ਤੇ ਉਸਨੇ ਹਰਨਾਕਸ਼ ਦਾ ਸਿਰ ਆਪਣੇ ਪੱਟਾਂ 'ਤੇ ਰੱਖ ਲਿਆ ਤੇ ਨਹੁੰਦਰਾਂ ਨਾਲ ਮਾਰ ਦਿੱਤਾ। ਨਰਸਿੰਘ ਨੇ ਦੱਸ ਦਿੱਤਾ ਕਿ ਦੱਸ ਦਿੱਤਾ ਸੀ ਕਿ ਤੈਨੂੰ ਸ਼ਰਤਾਂ ਅਨੁਸਾਰ ਹੀ ਮਾਰਿਆ ਜਾ ਰਿਹਾ ਹੈ। ਉਸ ਸਮੇਂ ਨਾ ਦਿਨ ਸੀ ਨਾ ਰਾਤ ਸੀ, ਸ਼ਾਮ ਦਾ ਸਮਾਂ ਸੀ। ਨਾ ਉਹ ਅੰਦਰ ਸੀ ਨਾ ਬਾਹਰ ਸੀ, ਦਹਿਲੀਜ਼ 'ਤੇ ਸੀ। ਨਾ ਉਹ ਧਰਤੀ 'ਤੇ ਸੀ ਨਾ ਹੀ ਆਕਾਸ਼ 'ਤੇ, ਉਹ ਨਰਸਿੰਘ ਦੇ ਪੱਟਾਂ 'ਤੇ ਸੀ। ਨਾ ਉਹ ਬਿਮਾਰੀ ਨਾਲ ਮਰਿਆ ਸੀ ਨਾ ਹਥਿਆਰ ਨਾਲ, ਨਹੁੰਦਰਾਂ ਨਾਲ ਮਰਿਆ ਸੀ। ਮਾਰਨ ਵਾਲਾ ਨਾ ਮਨੁੱਖ ਸੀ ਨਾ ਹੀ ਪਸ਼ੂ ਸੀ, ਦੋਹਾਂ ਦਾ ਅੱਧਾ ਅੱਧਾ ਰੂਪ ਸੀ। ਸੋ ਹਰਨਾਕਸ਼ ਨੂੰ ਵਰ ਪ੍ਰਾਪਤੀ ਮਰਨ ਤੋਂ ਬਚਾ ਬਚਾ ਨਾ ਸਕੀ। ਹਰਨਾਕਸ਼ ਦੇ ਅੰਤ ਮਗਰੋਂ ਪ੍ਰਹਿਲਾਦ ਧਰਤੀ 'ਤੇ ਰਾਜ ਕਰਨ ਲੱਗਾ ਅਤੇ ਸਾਰੇ ਖੁਸ਼ੀ ਸੁਖੀ ਹੋ ਗਏ।
ਸੋ ਇਹ ਸੀਗਾ ਸਾਰ ਪ੍ਰਹਿਲਾਦ ਭਗਤ ਦਾ। ਸੋ ਬਹੁਤ ਹੀ ਜ਼ਿਆਦਾ ਸਿੰਪਲ ਸੀ। ਸੋ ਇਹ ਕੁਐਸਚਨ ਪੇਪਰ ਆਪਣਾ ਕੰਪਲੀਟ ਹੋ ਚੁੱਕਿਆ। ਸੋ ਵੀਡੀਓ ਨੂੰ ਕਰ ਦੇਣਾ ਲਾਈਕ ਤੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ।